ਭਾਜਪਾ ਦੇ ਪੂਰਵ ਸਾਂਸਦ ਅਤੇ ਪੂਰਵ ਪ੍ਰਦੇਸ਼ ਪ੍ਰਧਾਨ ਸ਼ਵੇਤ ਮਲਿਕ ਨੇ ਭਾਜਪਾ ਜ਼ਿਲ੍ਹਾ ਪ੍ਰਧਾਨ ਹਰਵਿੰਦਰ ਸਿੰਘ ਸੰਧੂ ਦੀ ਅਧਿਅਕਸ਼ਤਾ ਹੇਠ ਹੋਈ ਪ੍ਰੈਸ ਕਾਨਫਰੰਸ ਦੌਰਾਨ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੰਜਾਬ ਉੱਤੇ ਨਵਾਂ ਕਰਜ਼ਾ ਲਾ ਦਿੱਤਾ ਹੈ, ਜਿਸ ਕਾਰਨ ਪੰਜਾਬ ਭਾਰਤ ਦਾ ਦੂਸਰਾ ਸਭ ਤੋਂ ਕਰਜ਼ਦਾਰ ਰਾਜ ਬਣ ਗਿਆ ਹੈ। ਉਹਨਾਂ ਦੱਸਿਆ ਕਿ ਰਾਜ ਦਾ ਕਰਜ਼ਾ GDP ਅਨੁਸਾਰ 46.6% ਹੋ ਚੁੱਕਾ ਹੈ, ਜਿਸ ਦਾ ਸਿੱਧਾ ਬੋਝ ਆਮ ਲੋਕਾਂ ਉੱਤੇ ਪੈ ਰਿਹਾ ਹੈ। ਇਸ ਮੌਕੇ ਉਹਨਾਂ ਦੇ ਨਾਲ ਸੁਖਮਿੰਦਰ ਸਿੰਘ ਪਿੰਟੂ, ਹਰਜਿੰਦਰ ਸਿੰਘ ਠੇਕੇਦਾਰ, ਸਤਪਾਲ ਡੋਗਰਾ, ਵਿੱਕੀ ਕਪੂਰ, ਰਾਜੀਵ ਅਰੋੜਾ ਹਾਜ਼ਰ ਸਨ।
ਇਹ ਅੱਜ ਹਾਲਤ ਪੰਜਾਬ ਦੀ ਹੋ ਗਈ ਹੈ ਕਿ ਇਹ ਸਰਕਾਰ ਜਿਹੜੀ ਕਿ ਭ੍ਰਸ਼ਟਾਚਾਰੀਆਂ ਦੀ ਸਰਕਾਰ ਹੈ, ਜਿਹੜੀ ਆਮ ਆਦਮੀ ਦਾ ਨਾਂ ਲੈ ਕੇ ਪੰਜਾਬ ਦੀ ਜਨਤਾ ਨੂੰ ਗੁੰਮਰਾਹ ਕਰਕੇ 2022 ਦੇ ਵਿੱਚ ਇਹਨਾਂ ਨੂੰ ਥੰਪਿੰਗ ਮੈਜੋਰਟੀ ਮਿਲੀ ਸੀ ਔਰ ਇਹਨਾਂ ਨੇ ਕਿਹਾ ਸੀ ਅਸੀਂ ਬਦਲਾਵ ਕਰਾਂਗੇ, ਔਰ ਅੱਜ ਇਹਨਾਂ ਨੇ ਬਦਲਾਵ ਕਰ ਦਿੱਤਾ ਹੈ ਆਪਣੇ ਪਰਿਵਾਰਾਂ ਦੇ ਜੀਵਨ ਦਾ। ਇਹਨਾਂ ਨੇ ਬਦਲਾਵ ਕਰ ਦਿੱਤਾ ਹੈ ਜਿਹੜਾ ਡਰੱਗ ਮਾਫੀਆ ਹੈ, ਉਹਨਾਂ ਦੀ ਬੱਲੇ ਬੱਲੇ ਹੋਈ ਹੋਈ ਹੈ। ਇਹਨਾਂ ਨੇ ਬਦਲਾਵ ਕਰਤਾ ਹੈ ਜਿਹੜਾ ਰੇਤ ਮਾਫੀਆ ਹੈ, ਉਹ ਅੱਜ ਬੱਲੇ ਬੱਲੇ ਉਹ ਮੌਜਾਂ ਲੈ ਰਿਹਾ ਹੈ। ਇਹਨਾਂ ਨੇ ਬਦਲਾਵ ਕਰ ਦਿੱਤਾ ਹੈ ਅੱਜ ਭੂਮੀ ਮਾਫੀਆ, ਜਿਹੜੇ ਲੈਂਡ ਗ੍ਰੈਬਿੰਗ, ਇਹਨਾਂ ਨੇ ਇਹ ਯੋਜਨਾ ਹੁਣ ਵੀ ਚਲਾਈ ਹੈ ਭੂਮੀ ਅਧਿਕ੍ਰਿਤ ਕਰਨ ਦੀ, ਭ੍ਰਸ਼ਟਾਚਾਰ ਦੀ, ਅੱਜ ਮੌਜਾਂ ਲੈ ਰਿਹਾ ਹੈ ਭੂਮੀ ਮਾਫੀਆ, ਉਹਨਾਂ ਦੇ ਜੀਵਨ ਦਾ ਵੀ ਬਦਲਾਵ ਹੋ ਗਿਆ ਹੈ। ਅੱਜ ਬਦਲਾਵ ਹੋ ਗਿਆ ਹੈ ਜਿਹੜੇ ਆਤੰਕਵਾਦੀ, ਜਿਹੜੇ ਬਿਲਕੁਲ ਪੰਜਾਬ ਆਤੰਕਵਾਦ ਮੁਕਤ ਹੋ ਗਿਆ ਸੀ, ਇਹਨਾਂ ਨੇ ਆ ਕੇ ਫੇਰ ਆਤੰਕਵਾਦ ਜਿਹੜਾ ਹੈ ਉਹਨੂੰ ਜਨਮ ਦੇ ਦਿੱਤਾ ਹੈ। ਇਹ ਇੱਕ ਬਦਲਾਵ ਇਸ ਆਮ ਆਦਮੀ ਪਾਰਟੀ ਨੇ ਕੀਤਾ ਹੈ।